Punjab ਦੇ ਮਸ਼ਹੂਰ Pastor Bajinder Singh ਨੂੰ ਮੋਹਾਲੀ ਦੀ ਅਦਾਲਤ ਨੇ ਸਾਲ ਦੋ ਹਜ਼ਾਰ ਅਠਾਰਾਂ ਦੇ ਜਿਨਸੀ ਸ਼ੋਸ਼ਣ ਮਾਮਲੇ ਵਿੱਚ ਦੋਸ਼ੀ ਠਹਿਰਾ ਦਿੱਤਾ, ਜਿਸ ਸੰਬੰਧੀ ਸਜ਼ਾ ਇੱਕ ਅਪ੍ਰੈਲ ਨੂੰ ਸੁਣਾਈ ਜਾਵੇਗੀ। ਜ਼ਿਕਰਯੋਗ ਹੈ ਕਿ ਮਾਮਲਾ ਸਾਲ ਦੋ ਹਜ਼ਾਰ ਅਠਾਰਾਂ ਦਾ ਹੈ, ਜਦੋਂ ਜ਼ੀਰਕਪੁਰ ਦੇ ਵਿੱਚ ਇੱਕ ਪੀੜਤ ਔਰਤ ਵੱਲੋਂ ਪਾਸਟਰ ਬਜਿੰਦਰ ਵਿਰੁੱਧ ਜ਼ਬਰ ਜਨਾਹ ਦੇ ਦੋਸ਼ ਲਗਾਏ ਗਏ ਸਨ। ਪੀੜਤਾ ਨੇ ਦੋਸ਼ ਲਗਾਇਆ ਸੀ ਕਿ Pastor Bajinder Singh ਨੇ ਉਹਨਾਂ ਨੂੰ ਵਿਦੇਸ਼ ਲਿਜਾਣ ਦੇ ਬਹਾਨੇ ਨਾਲ ਬਿਨਾਂ ਸਹਿਮਤੀ ਦੇ ਸਬੰਧ ਬਣਾਏ ਸਨ। ਪੀੜਤ ਔਰਤ ਨੇ ਦੋਸ਼ ਲਗਾਇਆ ਕਿ ਪਾਸਟਰ ਨੇ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਸੀ। ਇਸ ਸੰਬੰਧੀ ਵੀਹ ਅਪ੍ਰੈਲ ਸਾਲ ਦੋ ਹਜ਼ਾਰ ਅਠਾਰਾਂ ਨੂੰ ਜ਼ੀਰਕਪੁਰ ਪੁਲਿਸ ਸਟੇਸ਼ਨ ਦੇ ਵਿੱਚ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਬਜਿੰਦਰ ਸਿੰਘ ਤੋਂ ਇਲਾਵਾ ਪੰਜ ਹੋਰਾਂ ਪਾਸਟਰ ਜਤਿੰਦਰ, ਪਾਸਟਰ ਅਕਬਰ, ਸਤਾਰ ਅਲੀ ਅਤੇ ਸੰਦੀਪ ਪਹਿਲਵਾਨ ਨੂੰ ਵੀ ਇਸ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਪਰ ਹੁਣ ਮੋਹਾਲੀ ਅਦਾਲਤ ਨੇ ਸਿਰਫ ਪਾਸਟਰ ਬਜਿੰਦਰ ਨੂੰ ਹੀ ਦੋਸ਼ੀ ਠਹਿਰਾਇਆ, ਜਦਕਿ ਸਬੂਤਾਂ ਦੀ ਘਾਟ ਹੋਣ ਕਾਰਨ ਪੰਜ ਹੋਰ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ।
ਕ੍ਰਿਸ਼ਨਾ ਰੋਡ ਤੇ ਜਿਹੜੀ ਚਰਚ ਬਣਾਈ ਗਈ ਹੈ, ਮੇਰੇ ਸਾਹਮਣੇ ਬਣਾਈ ਗਈ ਹੈ। ਅੱਜ ਤੋਂ
ਯਾਰ, ਇਹ ਮੋਬਾਈਲ ਪਿੱਛੇ ਲਿਆ। ਹਾਂਜੀ ਹਾਂਜੀ
ਅੱਜ ਤੋਂ ਬਾਰਾਂ ਸਾਲ ਪਹਿਲਾਂ ਜ- ਜਿਹੜੀ ਸਾਡੀ ਕੰਮ ਵਾਲੀ ਅਸੀਂ ਹਿੰਦੂ ਦੇ ਹਿੰਦੂ ਧਰਮ ਨੂੰ ਮੰਨਦੀਆਂ ਸੀ, ਰੇਲਵੇ ਸਟੇਸ਼ਨ ਦੇ ਪਾਰ ਰਹਿੰਦੀਆਂ, ਉਹਨਾਂ ਦੇ ਬੱਚਿਆਂ ਨੂੰ ਜਦੋਂ ਦਾਖਲ ਕਰਾਇਆ ਗਿਆ, ਉਹ ਕਹਿੰਦੇ, ਮੈਡਮ, ਅਸੀਂ ਨਹੀਂ ਜਾਣਾ, ਅਸੀਂ ਚਰਚ ਵੀ ਸ਼ਨੀ ਐਤਵਾਰ ਜਾਣਾ ਹੁੰਦਾ ਹੈ। ਕੀ ਗੱਲ, ਕਿਹੜੀ ਚਰਚ ਹੈ ਜਿਹੜੀ ਇੱਕ ਦਿਨ ਪਹਿਲਾਂ ਹੀ ਲੇਡੀਜ਼ ਨੂੰ ਉੱਥੇ ਬਿਠਾ ਲਿੱਤਾ ਜਾਂਦਾ ਹੈ? ਬੱਚੇ ਉਹ ਘਰ ਛੱਡ ਕੇ ਜਾਂਦੀਆਂ, ਲੇਡੀਜ਼ ਨੂੰ ਇਹ ਝਾਂਸਾ ਦਿੱਤਾ ਜਾਂਦਾ ਕਿ ਉਹਨਾਂ ਨੂੰ ਸੈਲਰੀ ਦੇਵਾਂਗੇ, ਤੁਸੀਂ ਚ- ਸਾਡਾ ਚਰਚ ਜੁਆਇਨ ਕਰੋ।
ਤੁਸੀਂ ਅੱਜ ਦੱਸੋ ਜਿਹੜਾ ਫੈਸਲਾ ਆਇਆ।
ਚਰਚ ਜੁਆਇਨ ਕਰਨ ਤੋਂ ਬਾਅਦ ਉਹਨਾਂ ਦਾ ਧਰਮ ਚੇਂਜ ਕਰਵਾਇਆ ਜਾਂਦਾ। ਮੈਂ ਅਸੀਂ ਦੋ ਸੌ ਲੇਡੀਜ਼ ਨੂੰ ਤੁਹਾਡੇ ਵਨ ਬਾਈ ਵਨ ਲੈ ਕੇ ਆਉਂਗੀ, ਜਿਹੜੇ ਉਹਨਾਂ ਨੂੰ ਪ੍ਰੈਸ਼ਰ ਪਾਇਆ ਗਿਆ ਸੀ। ਅੱਜ ਸਵੇਰ ਦੇ ਅਸੀਂ ਸਾਢੇ ਦਸ ਵਜੇ ਉੱਪਰ ਆਏ ਹਾਂ। ਇਹਨਾਂ ਦੇ ਡੇਢ ਸੌ ਬੰਦੇ ਗੁੰਡੇ ਉੱਪਰ ਆਏ ਆ। ਕੀ ਗੱਲ, ਸਾਡੀ ਜਿਹੜੀਆਂ ਕੁੜੀਆਂ ਨਾਲ ਹੋਇਆ, ਉਹਨਾਂ ਦੇ ਬੋਲਣ ਦੇ ਲਈ ਉਹ ਸਾਨੂੰ ਕਿਉਂ ਨਹੀਂ ਉੱਪਰ ਜਾਣ ਦਿੱਤਾ ਗਿਆ?
आप आप कौन है? क्या आप चर्च चर्च से पहले जुड़े हुए थे?
ਆਨੰਦ ਸਿੰਘ। नहीं, बिल्कुल नहीं जुड़ी हुई थी। जो मेरी काम वालियां या कोई भी हमारे अ, अ, जो बंगाला बस्ती के लोग हैं, कुराली से बिलोंग रखती थी पहले मैं, तो वहाँ के लोग। मेरा नाम कविता विनायक, शिवसेना। हाँ जी, मैं मोहाली से ही हूँ अभी अभी मैं मोहाली से ही हूँ।
ਸੋ ਬਿਲਕੁਲ ਇਹ ਜਿਹੜੇ ਜਿਹੜੇ ਲੇਡੀਜ਼ ਨੇ ਜਿਹੜੇ
तो अभी इनके डेढ़ सौ गुंडे अभी भी ऊपर हैं, तो क्या क्या हमारे बंदे क्यों नहीं ऊपर गए?
उन्होंने हिरासत में ले लिया गया कि एक अप्रैल को
ਤੁਸੀਂ ਅਦਾਲਤ ਦੀ ਸਾਰੀ ਕਾਰਵਾਈ ਦੇਖੀ, ਕੀ ਹਾਵ ਭਾਵ ਸੀਗੇ, ਚਿਹਰਾ ਕਿੱਦਾਂ ਦਾ ਸੀ?
सर, चेहरा पता लग रहा था कि आज डर रहा था। पहले दस बजे आ रहा था, फिर बारह बजे आ रहा, फिर तीन बजे आ रहा, फिर दो बजे, मतलब कि आज अरेस्ट किया गया। बहुत खुशी की लहर आज।
क्या सजा की मांग करते हैं आप?
सजा बस बरसे बरसे इसको सजा होनी चाहिए सर, ज्यादा ज्यादा सजा, मतलब फांसी की सजा मांग के।
ਬਾਕੀ ਬਾਕੀ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਿਹੜਾ ਜਿਹੜੇ ਨਾਲ ਅਕਿਊਜ਼ ਸੀ, ਉਹਨਾਂ ਨੂੰ ਹੁਣ ਛੱਡ ਦਿੱਤਾ ਗਿਆ, ਰਿਹਾ ਕੀਤਾ ਗਿਆ ਕੋਰਟ ਵੱਲੋਂ। ਦੇਖੋ, ਇੱਕ ਇਕੱਲੇ ਕੀਤਾ ਗਿਆ।
बाकी ठीक है, जो जज साहब ने किया हुक्म हम ठीक है उसमें, और जो उनको सजा दी कि एक बंदे को तो बस मतलब ਇੱਕ ਬੰਦੇ ਨੂੰ ਸੀਗਾ।
ਇਹ ਪੰਜਾਬੀ
ਇੱਕ ਬੰਦੇ ਨੂੰ ਹੋਈ, ਬਲਜਿੰਦਰ ਪਾਸਟਰ ਨੂੰ ਸਜ਼ਾ ਹੋਈ ਜੀ, ਬਾਕੀ ਬਰੇ
ਬਾਕੀ ਜਿਹੜੇ ਸਾਰਿਆਂ ਨੂੰ ਬਰੀ ਕਰਤਾ।
ਪੰਜ ਨੂੰ ਬਰੀ ਕਰ ਦਿੱਤਾ ਹੈ।
ਪੰਜ ਨੂੰ ਬਰੀ ਕੀਤਾ, ਇੱਕ ਦੀ ਡੈਥ ਹੋ ਗਈ ਸੀ।
ਟੋਟਲ ਛੇ ਸੀ।
ਅੱਜ ਕੀ ਕਰੇ ਜੱਜ ਸਾਹਿਬ ਜਾਂ ਤੁਸੀਂ ਅੰਦਰ ਹੀ ਸੀ ਮੌਜੂਦ?
ਬਹੁਤ ਸਕੂਨ ਮਿਲਿਆ ਜੀ ਅੱਜ। ਇੱਕੋ ਗੱਲ ਕੀ, ਜਾਂਦੇ ਅਰੈਸਟ ਪਾਤੀ ਉਹਨੇ, ਗੱਲ ਖਤਮ, ਉਹ ਤੋਂ ਬਾਅਦ ਕੁਝ ਨਹੀਂ ਕਿਹਾ ਜੀ। ਬਸ ਜਾਂਦੇ ਅਰੈਸਟ
ਹੂੰ ਸਿਰਫ ਅੰਦਰ।
ਹੁਣ ਇੱਕ ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਊਗੀ।
ਧਾਰਾ ਕਿਹੜੀ ਕਿਹੜੀ ਲੱਗਿਆ ਜਿਸ ਦੇ ਤਹਿਤ ਗ੍ਰਿਫਤਾਰੀ ਹੋਈ ਅੱਜ ਤੇ ਤੁਹਾਨੂੰ?
ਜਿਹੜੀ ਤਿੰਨ ਸੌ ਛਿਹੱਤਰ ਲੱਗੀ ਸੀਗੀ ਮੈਮ ਧਾਰਾ, ਬਹੁਤ ਐ- ਐ- ਕਾਫੀ ਸਾਰੀਆਂ ਧਾਰਾਂ ਸੀਗੀਆਂ ਜਿਹੜੀਆਂ ਅੱਜ ਉਹਨੇ ਸਾਹਮਣੇ ਆਈਆਂ। ਮਤਲਬ ਵਧੀਆ ਅੱਜ ਸਕੂਨ ਮਿਲਿਆ ਸਾਨੂੰ। ਹੋਰ ਸਾਰੇ ਕੋਈ ਕੁੜੀਆਂ ਜਿਹੜੀ ਸਾਹਮਣੇ ਆਣੀਆਂ ਚਾਹੁੰਦੀਆਂ, ਉਹ ਡਰਦੀਆਂ ਸੀਗੇ ਕਿ ਦੋ ਇਬਰਾਹਿਮ ਹੈ, ਉਹਨੂੰ ਮਾਰਿਆ ਦਿੰਦਾ, ਮਾਰ ਦਿੰਦਾ ਸੀਗਾ, ਡਰਾਣਾ ਧਮਕਾਉਣਾ ਸ਼ੁਰੂ ਕਰ। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਆਪਣਾ ਨੰਬਰ ਦਿੰਦਾ ਬਾਹਠ ਅੱਠ ਸੌ ਇਕਤਾਲੀ ਸੈਂਤੀ ਨੌ ਸੌ ਬਿਆਸੀ, ਕਿ ਕਿਸੇ ਨਾਲ ਇਹਨੇ ਸ਼ੋਸ਼ਣ ਕੀਤਾ ਹੋਵੇ, ਮੇਰੇ ਨੰਬਰ ਤੇ ਕੰਟੈਕਟ ਕਰੋ, ਮੈਂ ਉਹਦੀ ਹੈਲਪ ਕਰਾਂਗਾ। ਮੀਡੀਆ ਦੇ ਕਿਸੇ ਦੀ ਜਿਹਦੀ ਹੈਲਪ ਹੋਵੇ ਮੈਂ ਲੈ ਕੇ ਆਊਂ, ਵਕੀਲ ਮੈਂ ਆਪਣੇ ਨਾਲ ਸਾਰੀ ਟੀਮ ਨਾਲ ਵਰਕ।
ਠੀਕ ਠੀਕ ਹੈ।
ਇੱਕ ਅਪ੍ਰੈਲ।